ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। Punjab 'ਚ Aam Aadmi Party ਵੱਲੋਂ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦਾ ਹੋਇਆ ਐਲਾਨ। ਐਕਸ ਸਿਹਤ ਅਧਿਕਾਰੀ ਡਾਕਟਰ ਲਖਵੀਰ ਸਿੰਘ ਅਕਾਲੀ ਦਲ 'ਚ ਹੋ ਸਕਦੇ ਨੇ ਸ਼ਾਮਿਲ। ਦਿੱਲੀ ਪੁਲਿਸ ਨੇ ਕਿਸਾਨਾਂ ਨੂੰ ਇੰਨਾ ਸਖਤ ਸ਼ਰਤਾਂ ਨਾਲ ਦਿੱਲੀ ਜਾਣ ਦੀ ਦਿੱਤੀ ਇਜਾਜ਼ਤ। ਲੁਧਿਆਣਾ 'ਚ 2 ਦਿਨਾਂ ਕਿਸਾਨ ਮੇਲਾ ਅੱਜ ਤੋਂ ਸ਼ੁਰੂ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕਰਨਗੇ ਉਦਘਾਟਨ। ਪੈਟਰੋਲ ਪੰਪ ਦੇ ਕਰਮਚਾਰੀਆਂ ਨੇ ਦੋ ਲੁਟੇਰੇ ਫੜੇ, ਜਗਰਾਉਂ ਤੇਲ ਭਰ ਕੇ ਪੈਸੇ ਖੋਹ ਕੇ ਭੱਜ ਜਾਂਦੇ ਸਨ, ਚੋਰੀ ਦੇ ਬਾਈਕ ਤੇ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ। ਕੇਂਦਰੀ ਜੇਲ੍ਹ ਗੁਰਦਾਸਪੁਰ 'ਚ ਭਿੜੇ ਕੈਦੀ, ਛੁਡਾਉਣ ਗਏ ਪੁਲਿਸ ਮੁਲਾਜ਼ਮਾਂ ਤੇ ਵੀ ਕੀਤਾ ਹਮਲਾ। ਵੱਡੀ ਖਬਰ, ਐਮਪੀ ਪ੍ਰਨੀਤ ਕੌਰ ਨੇ ਫੜਿਆ ਭਾਜਪਾ ਦਾ ਪੱਲਾ, ਪਟਿਆਲਾ ਤੋਂ ਲੜ ਸਕਦੇ ਨੇ ਚੋਣ। ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਨੇ ਪੀਐਮ ਮੋਦੀ ਨਾਲ ਕੀਤੀ ਮੁਲਾਕਾਤ, ਸੂਬੇ ਦੇ ਸਿਆਸੀ ਹਾਲਤਾਂ ਤੇ ਕੀਤੀ ਚਰਚਾ। ਦਿੱਲੀ ਏਅਰਪੋਰਟ ਤੇ ਜਾ ਰਹੀ ਗੱਡੀ ਸੜਕ ਤੋਂ ਖੇਤਾਂ 'ਚ ਜਾ ਪਲਟੀ, ਐਕਟਿਵਾ ਸਵਾਰ ਨੂੰ ਬਚਾਉਂਦਿਆਂ ਵਾਪਰਿਆ ਹਾਦਸਾ। ਕੇਂਦਰ ਦਾ ਵੱਡਾ ਐਕਸ਼ਨ, 18 OTT platform, 19 website ਤੇ 10 ਐਪ ਕੀਤੇ ਬੰਦ। ਸਾਬਕਾ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਦੀ ਵਿਗੜੀ ਸਿਹਤ, ਪੁਣੇ ਦੇ ਹਸਪਤਾਲ 'ਚ ਭਰਤੀ। ਸੀਐਮ ਕੇਜਰੀਵਾਲ ਨੇ ਸੈਸ਼ਨ ਕੋਰਟ 'ਚ ਈਡੀ ਦੇ ਸਮਨ ਨੂੰ ਦਿੱਤੀ ਚੁਣੌਤੀ, 16 ਮਾਰਚ ਨੂੰ ਅਦਾਲਤ 'ਚ ਹੋਣਾ ਸੀ ਪੇਸ਼। ਚੰਡੀਗੜ੍ਹ ਪੀਜੀਆਈ 'ਚ ਸਟੋਰ ਕੀਪਰ ਨੇ ਜੀਵਨ ਲੀਲਾ ਕੀਤੀ ਸਮਾਪਤ, 15 ਦਿਨਾਂ 'ਚ ਤੀਜਾ ਮਾਮਲਾ ਆਇਆ ਸਾਹਮਣੇ। ਹੰਸਰਾਜ ਹੰਸ ਨੂੰ ਬੀਜੇਪੀ ਵੱਲੋਂ ਵੱਡਾ ਝਟਕਾ, ਦਿੱਲੀ ਨਾਰਥ ਵੈਸਟ ਤੋਂ ਕੱਟੀ ਟਿਕਟ, ਜੋਗਿੰਦਰ ਚੰਦੋਲੀਆ ਨੂੰ ਐਲਾਨਿਆ ਉਮੀਦਵਾਰ। ਰਾਮਲੀਲਾ ਮੈਦਾਨ 'ਚ ਕਿਸਾਨਾਂ ਦੀ ਮਹਾਪੰਚਾਇਤ ਅੱਜ, ਦਿੱਲੀ ਟ੍ਰੈਫਿਕ ਪੁਲਿਸ ਨੇ ਜਾਰੀ ਕੀਤੀ ਐਡਵਾਈਜ਼ਰੀ। ਪੀਐਮ ਮੋਦੀ ਦੀ ਅਗਵਾਈ 'ਚ ਅੱਜ ਚੋਣ ਕਮੇਟੀ ਦੀ ਬੈਠਕ, ਚੋਣ ਕਮਿਸ਼ਨਰਾਂ ਦੀ ਨਿਯੁਕਤੀ ਤੇ ਲੱਗ ਸਕਦੀ ਹੈ ਮੁਹਰ। ਹੁਣ ਲਹਿੰਦੇ Punjab ਦੇ ਸਕੂਲਾਂ ਵੀ ਪੜ੍ਹਾਈ ਜਾਵੇਗੀ ਪੰਜਾਬੀ, ਨਵੀਂ ਬਣੀ ਸੀਐਮ ਮਰੀਅਮ ਨਵਾਜ਼ ਨੇ ਕੀਤਾ ਐਲਾਨ। ਕੈਨੇਡਾ 'ਚ ਰਾਤੋਂ ਰਾਤ ਬਦਲੀ ਕਿਰਾਏ ਦੇ ਮਕਾਨ 'ਚ ਰਹਿਣ ਵਾਲੀ ਮਹਿਲਾ ਦੀ ਕਿਸਮਤ, ਨਿਕਲੀ 1 ਅਰਬ 10 ਕਰੋੜ ਰੁਪਏ ਦੀ ਲਾਟਰੀ। ਓਬਾਮਾ ਨੇ ਕਿਹਾ, ਮੰਗਲ ਤੇ ਜੀਵਨ ਵਸਾਉਣ ਦੀ ਬਜਾਏ ਧਰਤੀ ਨੂੰ ਬਚਾਓ। ਕਿਹਾ, ਪਰਮਾਣੂ ਯੁੱਧ ਤੋਂ ਬਾਅਦ ਵੀ ਮੰਗਲ ਤੋਂ ਜ਼ਿਆਦਾ ਰਹਿਣ ਯੋਗ ਹੋਵੇਗੀ ਧਰਤੀ। ਆਈਸੀਸੀ ਟੈਸਟ ਰੈਂਕਿੰਗ 'ਚ ਅਸ਼ਵਿਨ ਬਣੇ ਨੰਬਰ 1 ਗੇਂਦਬਾਜ਼, ਤੀਜੇ ਸਥਾਨ ਤੇ ਫਿਸਲੇ ਬੁਮਰਾਹ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.